जोश भरने के लिए यहाँ पर Bhaana Sidhu पहुंचे हैं। Bhaana Sidhu से बातचीत करेंगे।
ਮੈਂ ਆਪਣੇ ਮੈਂ ਥੋੜਾ ਜਿਹਾ ਬਿਮਾਰ ਬਹੁਤ ਚੱਲ ਰਿਹਾ ਨਾ, ਇਸ ਕਰਕੇ ਮੈਂ ਤੋਂ ਬਾਹਲੀਆਂ ਗੱਲਾਂ ਤਾਂ ਨਹੀਂ ਹੁੰਦੀਆਂ, ਪਰ ਮੈਂ ਆਪਣੇ ਪੰਜਾਬ ਲਈ ਇੱਥੇ ਅਸੀਂ ਮਰਨ ਮਿਟਣ ਲਈ ਆਇਆ।
जी, आप यहाँ पर पहुंचे हैं किसान आंदोलन में।
ਮੈਂ ਜਵਾਨੀ ਆ ਮੇਰੀ, ਨੌਜਵਾਨ ਮੇਰੇ ਭਰਾਵਾਂ ਦੇ ਨਾਲ ਉਹਨਾਂ ਦੇ, ਮੈਂ ਘਰੇ ਬੈਠਾ ਸੀ, ਉਹਨਾਂ ਦੇ ਸੱਟਾਂ ਇੱਥੇ ਵੱਜ ਰਹੀਆਂ ਨੇ, ਮੈਂ ਉਹਨਾਂ ਦੇ ਨਾਲ ਸੱਟਾਂ ਖਾਣ ਲਈ ਇੱਥੇ ਆਇਆ। ਅਸੀਂ ਜੋ ਸਾਡੇ ਆਗੂਆਂ ਦਾ, ਜੋ ਸਾਡੇ ਲੋਕਾਂ ਦਾ, ਜੋ ਸਾਡਾ ਫਤਵਾ ਹੋਊਗਾ, ਉਹਨਾਂ ਦੇ ਨਾਲ ਮੈਂ ਆਪਣੇ ਲੋਕਾਂ ਦੇ ਲਈ ਮਰਨ ਲਈ ਖੜਨ ਲਈ ਆਇਆ ਇੱਥੇ। ਇਹ ਮੇਰਾ ਪੰਜਾਬ ਹੈ, ਮੇਰੀ ਕਿਸਾਨੀ ਹੈ।
माना जी, सुबह से लगातार आंसू गैस के गोले चलाए जा रहे हैं, कैसे कैसे पार जाएंगे?
ਮੈਂ ਕਿਹਾ ਤੂੰ ਫਿਕਰ ਨਾ ਕਰ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਅਸੀਂ ਦੇਸ਼ ਆਜ਼ਾਦ ਕਰਵਾਇਆ, ਅਸੀਂ ਪੂਰੇ ਦੇਸ਼ ਦਾ ਪੰਜਾਬ ਮਾਲਕ ਆ, ਸਾਡੀ ਸਿੱਖ ਕੌਮ ਪੂਰੇ ਇਸ ਦੇਸ਼ ਦੀ ਮਾਲਕ। ਉਹਨਾਂ ਨੂੰ ਸ਼ਰਮ ਨਹੀਂ ਆਉਂਦੀ, ਮੋਦੀ ਵਰਗਿਆਂ ਨੂੰ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਅਸੀਂ ਜੇ ਤੁਹਾਡੇ ਕੋਲੇ ਪੰਜਾਬੀ ਚਲੇਗਾ, ਤੁਹਾਡੇ ਕੋਲੇ ਅੱਲੇ ਪੱਲੇ ਕੀ ਰਹਿਣਾ ਸਾਡਾ ਜਿਹੜੀ ਇਹਨਾਂ ਨੂੰ ਕੌਮ ਦਾ
कीलें कीलें बिछा दी सड़कों के ऊपर, कंक्रीट खड़ा कर दिया, क्या कहेंगे?
ਇਹਨਾਂ ਦਾ ਤੁਸੀਂ ਦੇਖੋ ਲੋ ਹਾਲਾਤ ਕੀ ਬਣਦਾ, ਇਹਨਾਂ ਦੇ ਹਾਲਾਤ ਨੇ। ਮੈਂ ਥੋੜਾ ਜਿਹਾ ਬਿਮਾਰ ਆ, ਪਰ ਕੱਲੇ ਕੱਲੇ ਜਿਹੜਾ ਤੁਹਾਡਾ ਸਵਾਲ ਆ, ਮੇਰਾ ਜਵਾਬ ਦੇ ਕੇ ਜਾਓ। ਬੁਖਾਰ ਚੜਿਆ ਹੋਇਆ ਮੇਰੇ ਕਰ।
जी, तो ये थे Bhaana Sidhu जो कि बीमार हैं, लेकिन बावजूद इसके यहाँ पर पहुंचे हैं सिर्फ किसान युवाओं में जोश भरने के लिए। अंबाला से हरियाणा तक के लिए कमलप्रीत सब्रवाल। आंदोलन में युवाओं में जोश भरने के लिए यहाँ पर Bhaana Sidhu पहुंचे हैं। Bhaana Sidhu से बातचीत करेंगे।
ਮੈਂ ਆਪਣੇ ਮੈਂ ਥੋੜਾ ਜਿਹਾ ਬਿਮਾਰ ਬਹੁਤ ਚੱਲ ਰਿਹਾ ਨਾ, ਇਸ ਕਰਕੇ ਮੈਂ ਤੋਂ ਬਾਹਲੀਆਂ ਗੱਲਾਂ ਤਾਂ ਨਹੀਂ ਹੁੰਦੀਆਂ, ਪਰ ਮੈਂ ਆਪਣੇ ਪੰਜਾਬ ਲਈ ਇੱਥੇ ਅਸੀਂ ਮਰਨ ਮਿਟਣ ਲਈ ਆਇਆ।
जी, आप यहाँ पर पहुंचे हैं किसान आंदोलन में।
ਮੈਂ ਜਵਾਨੀ ਆ ਮੇਰੀ, ਨੌਜਵਾਨ ਮੇਰੇ ਭਰਾਵਾਂ ਦੇ ਨਾਲ ਉਹਨਾਂ ਦੇ, ਮੈਂ ਘਰੇ ਬੈਠਾ ਸੀ, ਉਹਨਾਂ ਦੇ ਸੱਟਾਂ ਇੱਥੇ ਵੱਜ ਰਹੀਆਂ ਨੇ, ਮੈਂ ਉਹਨਾਂ ਦੇ ਨਾਲ ਸੱਟਾਂ ਖਾਣ ਲਈ ਇੱਥੇ ਆਇਆ। ਅਸੀਂ ਜੋ ਸਾਡੇ ਆਗੂਆਂ ਦਾ, ਜੋ ਸਾਡੇ ਲੋਕਾਂ ਦਾ, ਜੋ ਸਾਡਾ ਫਤਵਾ ਹੋਊਗਾ, ਉਹਨਾਂ ਦੇ ਨਾਲ ਮੈਂ ਆਪਣੇ ਲੋਕਾਂ ਦੇ ਲਈ ਮਰਨ ਲਈ ਖੜਨ ਲਈ ਆਇਆ ਇੱਥੇ। ਇਹ ਮੇਰਾ ਪੰਜਾਬ ਹੈ, ਮੇਰੀ ਕਿਸਾਨੀ ਹੈ।
माना जी, सुबह से लगातार आंसू गैस के गोले चलाए जा रहे हैं, कैसे कैसे पार जाएंगे?
ਮੈਂ ਕਿਹਾ ਤੂੰ ਫਿਕਰ ਨਾ ਕਰ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਅਸੀਂ ਦੇਸ਼ ਆਜ਼ਾਦ ਕਰਵਾਇਆ, ਅਸੀਂ ਪੂਰੇ ਦੇਸ਼ ਦਾ ਪੰਜਾਬ ਮਾਲਕ ਆ, ਸਾਡੀ ਸਿੱਖ ਕੌਮ ਪੂਰੇ ਇਸ ਦੇਸ਼ ਦੀ ਮਾਲਕ। ਉਹਨਾਂ ਨੂੰ ਸ਼ਰਮ ਨਹੀਂ ਆਉਂਦੀ, ਮੋਦੀ ਵਰਗਿਆਂ ਨੂੰ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਅਸੀਂ ਜੇ ਤੁਹਾਡੇ ਕੋਲੇ ਪੰਜਾਬੀ ਚਲੇਗਾ, ਤੁਹਾਡੇ ਕੋਲੇ ਅੱਲੇ ਪੱਲੇ ਕੀ ਰਹਿਣਾ ਸਾਡਾ ਜਿਹੜੀ ਇਹਨਾਂ ਨੂੰ ਕੌਮ ਦਾ
कीलें कीलें बिछा दी सड़कों के ऊपर, कंक्रीट खड़ा कर दिया, क्या कहेंगे?
ਇਹਨਾਂ ਦਾ ਤੁਸੀਂ ਦੇਖੋ ਲੋ ਹਾਲਾਤ ਕੀ ਬਣਦਾ, ਇਹਨਾਂ ਦੇ ਹਾਲਾਤ ਨੇ। ਮੈਂ ਥੋੜਾ ਜਿਹਾ ਬਿਮਾਰ ਆ, ਪਰ ਕੱਲੇ ਕੱਲੇ ਜਿਹੜਾ ਤੁਹਾਡਾ ਸਵਾਲ ਆ, ਮੇਰਾ ਜਵਾਬ ਦੇ ਕੇ ਜਾਓ। ਬੁਖਾਰ ਚੜਿਆ ਹੋਇਆ ਮੇਰੇ ਕਰ।
जी, तो ये थे Bhaana Sidhu जो कि बीमार हैं, लेकिन बावजूद इसके यहाँ पर पहुंचे हैं सिर्फ किसान युवाओं में जोश भरने के लिए। अंबाला से हरियाणा तक के लिए कमलप्रीत सब्रवाल। आंदोलन में युवाओं में जोश भरने के लिए यहाँ पर Bhaana Sidhu पहुंचे हैं। Bhaana Sidhu से बातचीत करेंगे।
ਮੈਂ ਆਪਣੇ ਮੈਂ ਥੋੜਾ ਜਿਹਾ ਬਿਮਾਰ ਬਹੁਤ ਚੱਲ ਰਿਹਾ ਨਾ, ਇਸ ਕਰਕੇ ਮੈਂ ਤੋਂ ਬਾਹਲੀਆਂ ਗੱਲਾਂ ਤਾਂ ਨਹੀਂ ਹੁੰਦੀਆਂ, ਪਰ ਮੈਂ ਆਪਣੇ ਪੰਜਾਬ ਲਈ ਇੱਥੇ ਅਸੀਂ ਮਰਨ ਮਿਟਣ ਲਈ ਆਇਆ।
जी, आप यहाँ पर पहुंचे हैं किसान आंदोलन में।
ਮੈਂ ਜਵਾਨੀ ਆ ਮੇਰੀ, ਨੌਜਵਾਨ ਮੇਰੇ ਭਰਾਵਾਂ ਦੇ ਨਾਲ ਉਹਨਾਂ ਦੇ, ਮੈਂ ਘਰੇ ਬੈਠਾ ਸੀ, ਉਹਨਾਂ ਦੇ ਸੱਟਾਂ ਇੱਥੇ ਵੱਜ ਰਹੀਆਂ ਨੇ, ਮੈਂ ਉਹਨਾਂ ਦੇ ਨਾਲ ਸੱਟਾਂ ਖਾਣ ਲਈ ਇੱਥੇ ਆਇਆ। ਅਸੀਂ ਜੋ ਸਾਡੇ ਆਗੂਆਂ ਦਾ, ਜੋ ਸਾਡੇ ਲੋਕਾਂ ਦਾ, ਜੋ ਸਾਡਾ ਫਤਵਾ ਹੋਊਗਾ, ਉਹਨਾਂ ਦੇ ਨਾਲ ਮੈਂ ਆਪਣੇ ਲੋਕਾਂ ਦੇ ਲਈ ਮਰਨ ਲਈ ਖੜਨ ਲਈ ਆਇਆ ਇੱਥੇ। ਇਹ ਮੇਰਾ ਪੰਜਾਬ ਹੈ, ਮੇਰੀ ਕਿਸਾਨੀ ਹੈ।
माना जी, सुबह से से लगातार आंसू गैस के गोले चलाए जा रहे हैं, कैसे कैसे पार जाएंगे?
ਮੈਂ ਕਿਹਾ ਤੂੰ ਫਿਕਰ ਨਾ ਕਰ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਅਸੀਂ ਦੇਸ਼ ਆਜ਼ਾਦ ਕਰਵਾਇਆ, ਅਸੀਂ ਪੂਰੇ ਦੇਸ਼ ਦਾ ਪੰਜਾਬ ਮਾਲਕ ਆ, ਸਾਡੀ ਸਿੱਖ ਕੌਮ ਪੂਰੇ ਇਸ ਦੇਸ਼ ਦੀ ਮਾਲਕ। ਨੂੰ ਸ਼ਰਮ ਨਹੀਂ ਆਉਂਦੀ ਮੋਦੀ ਵਰਗਿਆਂ ਨੂੰ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਅਸੀਂ ਜੇ ਤੁਹਾਡੇ ਕੋਲੇ ਪੰਜਾਬੀ ਚਲੇਗਾ, ਤੁਹਾਡੇ ਕੋਲੇ ਅੱਲੇ ਪੱਲੇ ਕੀ ਰਹਿਣਾ? ਸਾਡਾ ਜਿਹੜੀ ਇਹਨਾਂ ਨੂੰ ਕੌਮ ਦਾ
कीलें कीलें बिछा दी सड़कों के ऊपर, कंक्रीट खड़ा कर दिया, क्या करेंगे?
ਇਹਨਾਂ ਦਾ ਤੁਸੀਂ ਦੇਖੋ ਲੋ ਹਾਲਾਤ ਕੀ ਬਣਦਾ, ਇਹਨਾਂ ਦੇ ਹਾਲਾਤ ਨੇ। ਮੈਂ ਥੋੜਾ ਜਿਹਾ ਬਿਮਾਰ ਆ, ਪਰ ਕੱਲੇ ਕੱਲੇ ਜਿਹੜਾ ਤੁਹਾਡਾ ਸਵਾਲ ਆ ਮੇਰਾ ਜਵਾਬ ਦੇ ਕੇ ਜਾਓ, ਬੁਖਾਰ ਚੜਿਆ ਹੋਇਆ ਮੇਰੇ ਕਰ।
जी, तो ये थे Bhaana Sidhu जो कि बीमार हैं, लेकिन बावजूद इसके यहाँ पर पहुंचे हैं सिर्फ किसान युवाओं में जोश भरने के लिए। अंबाला से हरियाणा तक के लिए कमलप्रीत सब्रवाल। आंदोलन में युवाओं में जोश भरने के लिए यहाँ पर Bhaana Sidhu पहुंचे हैं, Bhaana Sidhu से बातचीत करेंगे। माना जी, आप यहाँ पर पहुंचे हैं किसान आंदोलन में,
ਮੈਂ ਥੋੜਾ ਜਿਹਾ ਬਿਮਾਰ ਬਹੁਤ ਚੱਲ ਰਿਹਾ ਨਾ, ਇਸ ਕਰਕੇ ਮੈਂ ਤੋਂ ਬਾਹਲੀਆਂ ਗੱਲਾਂ ਤਾਂ ਨਹੀਂ ਹੁੰਦੀਆਂ, ਪਰ ਮੈਂ ਆਪਣੇ ਪੰਜਾਬ ਲਈ ਇੱਥੇ ਅਸੀਂ ਮਰਨ ਮਿਟਣ ਲਈ ਆਇਆ। ਮੈਂ ਜਵਾਨੀ ਆ ਮੇਰੀ, ਨੌਜਵਾਨ ਮੇਰੇ ਭਰਾਵਾਂ ਦੇ ਨਾਲ ਉਹਨਾਂ ਦੇ, ਮੈਂ ਘਰੇ ਬੈਠਾ ਸੀ, ਉਹਨਾਂ ਦੇ ਸੱਟਾਂ ਇੱਥੇ ਵੱਜ ਰਹੀਆਂ ਨੇ, ਮੈਂ ਉਹਨਾਂ ਦੇ ਨਾਲ ਸੱਟਾਂ ਖਾਣ ਲਈ ਇੱਥੇ ਆਇਆ। ਅਸੀਂ ਜੋ ਸਾਡੇ ਆਗੂਆਂ ਦਾ, ਜੋ ਸਾਡੇ ਲੋਕਾਂ ਦਾ, ਜੋ ਸਾਡਾ ਫਤਵਾ ਹੋਊਗਾ, ਉਹਨਾਂ ਦੇ ਨਾਲ ਮੈਂ ਆਪਣੇ ਲੋਕਾਂ ਦੇ ਲਈ ਮਰਨ ਲਈ ਖੜਨ ਲਈ ਆਇਆ ਇੱਥੇ। ਇਹ ਮੇਰਾ ਪੰਜਾਬ ਹੈ, ਮੇਰੀ ਕਿਸਾਨੀ ਹੈ।
माना जी, माना जी, सुबह से लगातार आंसू गैस के गोले चलाए जा रहे हैं, कैसे कैसे पार जाएंगे?
ਮੈਂ ਕਿਹਾ ਤੂੰ ਫਿਕਰ ਨਾ ਕਰ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਅਸੀਂ ਦੇਸ਼ ਆਜ਼ਾਦ ਕਰਵਾਇਆ, ਅਸੀਂ ਪੂਰੇ ਦੇਸ਼ ਦਾ ਪੰਜਾਬ ਮਾਲਕ ਆ, ਸਾਡੀ ਸਿੱਖ ਕੌਮ ਪੂਰੇ ਇਸ ਦੇਸ਼ ਦੀ ਮਾਲਕ। ਨੂੰ ਸ਼ਰਮ ਨਹੀਂ ਆਉਂਦੀ ਮੋਦੀ ਵਰਗਿਆਂ ਨੂੰ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਅਸੀਂ ਜੇ ਤੁਹਾਡੇ ਕੋਲੇ ਪੰਜਾਬੀ ਚਲੇਗਾ, ਤੁਹਾਡੇ ਕੋਲੇ ਅੱਲੇ ਪੱਲੇ ਕੀ ਰਹਿਣਾ? ਸਾਡਾ ਜਿਹੜੀ ਇਹਨਾਂ ਨੂੰ ਕੌਮ ਦਾ
कीलें कीलें बिछा दी सड़कों के ऊपर, कंक्रीट खड़ा कर दिया, क्या करेंगे?
ਇਹਨਾਂ ਦਾ ਤੁਸੀਂ ਦੇਖੋ ਲੋ ਹਾਲਾਤ ਕੀ ਬਣਦਾ, ਇਹਨਾਂ ਦੇ ਹਾਲਾਤ ਨੇ। ਮੈਂ ਥੋੜਾ ਜਿਹਾ ਬਿਮਾਰ ਆ, ਪਰ ਕੱਲੇ ਕੱਲੇ ਜਿਹੜਾ ਤੁਹਾਡਾ ਸਵਾਲ ਆ ਮੇਰਾ ਜਵਾਬ ਦੇ ਕੇ ਜਾਓ, ਬੁਖਾਰ ਚੜਿਆ ਹੋਇਆ ਮੇਰੇ ਕਰ।
जी, तो ये थे Bhaana Sidhu जो कि बीमार हैं, लेकिन बावजूद इसके यहाँ पर पहुंचे हैं सिर्फ किसान युवाओं में जोश भरने के लिए। अंबाला से हरियाणा तक के लिए कमलप्रीत सब्रवाल। आंदोलन में युवाओं में जोश भरने के लिए यहाँ पर Bhaana Sidhu पहुंचे हैं, Bhaana Sidhu से बातचीत करेंगे। माना जी, आप यहाँ पर पहुंचे हैं किसान आंदोलन में,
ਮੈਂ ਥੋੜਾ ਜਿਹਾ ਬਿਮਾਰ ਬਹੁਤ ਚੱਲ ਰਿਹਾ ਨਾ, ਇਸ ਕਰਕੇ ਮੈਂ ਤੋਂ ਬਾਹਲੀਆਂ ਗੱਲਾਂ ਤਾਂ ਨਹੀਂ ਹੁੰਦੀਆਂ, ਪਰ ਮੈਂ ਆਪਣੇ ਪੰਜਾਬ ਲਈ ਇੱਥੇ ਅਸੀਂ ਮਰਨ ਮਿਟਣ ਲਈ ਆਇਆ। ਮੈਂ ਜਵਾਨੀ ਆ ਮੇਰੀ, ਨੌਜਵਾਨ ਮੇਰੇ ਭਰਾਵਾਂ ਦੇ ਨਾਲ ਉਹਨਾਂ ਦੇ, ਮੈਂ ਘਰੇ ਬੈਠਾ ਸੀ, ਉਹਨਾਂ ਦੇ ਸੱਟਾਂ ਇੱਥੇ ਵੱਜ ਰਹੀਆਂ ਨੇ, ਮੈਂ ਉਹਨਾਂ ਦੇ ਨਾਲ ਸੱਟਾਂ ਖਾਣ ਲਈ ਇੱਥੇ ਆਇਆ। ਅਸੀਂ ਜੋ ਸਾਡੇ ਆਗੂਆਂ ਦਾ, ਜੋ ਸਾਡੇ ਲੋਕਾਂ ਦਾ, ਜੋ ਸਾਡਾ ਫਤਵਾ ਹੋਊਗਾ, ਉਹਨਾਂ ਦੇ ਨਾਲ ਮੈਂ ਆਪਣੇ ਲੋਕਾਂ ਦੇ ਲਈ ਮਰਨ ਲਈ ਖੜਨ ਲਈ ਆਇਆ ਇੱਥੇ। ਇਹ ਮੇਰਾ ਪੰਜਾਬ ਹੈ, ਮੇਰੀ ਕਿਸਾਨੀ ਹੈ।
माना जी, माना जी, सुबह से लगातार आंसू गैस के गोले चलाए जा रहे हैं, कैसे कैसे पार जाएंगे?
ਮੈਂ ਕਿਹਾ ਤੂੰ ਫਿਕਰ ਨਾ ਕਰ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਅਸੀਂ ਦੇਸ਼ ਆਜ਼ਾਦ ਕਰਵਾਇਆ, ਅਸੀਂ ਪੂਰੇ ਦੇਸ਼ ਦਾ ਪੰਜਾਬ ਮਾਲਕ ਆ, ਸਾਡੀ ਸਿੱਖ ਕੌਮ ਪੂਰੇ ਇਸ ਦੇਸ਼ ਦੀ ਮਾਲਕ। ਨੂੰ ਸ਼ਰਮ ਨਹੀਂ ਆਉਂਦੀ ਮੋਦੀ ਵਰਗਿਆਂ ਨੂੰ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਅਸੀਂ ਜੇ ਤੁਹਾਡੇ ਕੋਲੇ ਪੰਜਾਬੀ ਚਲੇਗਾ, ਤੁਹਾਡੇ ਕੋਲੇ ਅੱਲੇ ਪੱਲੇ ਕੀ ਰਹਿਣਾ? ਸਾਡਾ ਜਿਹੜੀ ਇਹਨਾਂ ਨੂੰ ਕੌਮ ਦਾ
कीलें कीलें बिछा दी सड़कों के ऊपर, कंक्रीट खड़ा कर दिया, क्या करेंगे?
ਇਹਨਾਂ ਦਾ ਤੁਸੀਂ ਦੇਖੋ ਲੋ ਹਾਲਾਤ ਕੀ ਬਣਦਾ, ਇਹਨਾਂ ਦੇ ਹਾਲਾਤ ਨੇ।
ਮੈਂ ਥੋੜਾ ਜਿਹਾ ਬਿਮਾਰ ਆ, ਪਰ ਕੱਲੇ ਕੱਲੇ ਜਿਹੜਾ ਤੁਹਾਡਾ ਸਵਾਲ ਆ, ਮੇਰਾ ਜਵਾਬ ਦੇ ਕੇ ਜਾਓ। ਬੁਖਾਰ ਚੜਿਆ ਹੋਇਆ ਮੇਰੇ ਕਰ।
जी, तो ये थे माना सिद्धू जो कि बीमार हैं, लेकिन बावजूद इसके यहाँ पर पहुंचे हैं सिर्फ किसान युवाओं में जोश भरने के लिए। अंबाला से हरियाणा तक के लिए कमलप्रीत सब्रवाल। आंदोलन में युवाओं में जोश भरने के लिए यहाँ पर माना सिद्धू पहुंचे हैं। माना सिद्धू से बातचीत करेंगे। माना जी, आप यहाँ पर पहुंचे हैं किसान आंदोलन में,
ਮੈਂ ਥੋੜਾ ਜਿਹਾ ਬਿਮਾਰ ਬਹੁਤ ਚੱਲ ਰਿਹਾ ਨਾ, ਇਸ ਕਰਕੇ ਮੇਰੇ ਤੋਂ ਬਾਹਲੀਆਂ ਗੱਲਾਂ ਤਾਂ ਨਹੀਂ ਹੁੰਦੀਆਂ, ਪਰ ਮੈਂ ਆਪਣੇ ਪੰਜਾਬ ਲਈ ਇੱਥੇ ਅਸੀਂ ਮਰਨ ਮਿਟਣ ਲਈ ਆਇਆ। ਮੈਂ ਜਵਾਨੀ ਆ ਮੇਰੀ, ਨੌਜਵਾਨ ਮੇਰੇ ਭਰਾਵਾਂ ਦੇ ਨਾਲ ਉਹਨਾਂ ਦੇ, ਮੈਂ ਘਰੇ ਬੈਠਾ ਸੀ, ਉਹਨਾਂ ਦੇ ਸੱਟਾਂ ਇੱਥੇ ਵੱਜ ਰਹੀਆਂ ਨੇ, ਮੈਂ ਉਹਨਾਂ ਦੇ ਨਾਲ ਸੱਟਾਂ ਖਾਣ ਲਈ ਇੱਥੇ ਆਇਆ। ਅਸੀਂ ਜੋ ਸਾਡੇ ਆਗੂਆਂ ਦਾ, ਜੋ ਸਾਡੇ ਲੋਕਾਂ ਦਾ, ਜੋ ਸਾਡਾ ਫਤਵਾ ਹੋਊਗਾ, ਉਹਨਾਂ ਦੇ ਨਾਲ ਮੈਂ ਆਪਣੇ ਲੋਕਾਂ ਦੇ ਲਈ ਮਰਨ ਲਈ ਖੜਨ ਲਈ ਆਇਆ ਇੱਥੇ। ਇਹ ਮੇਰਾ ਪੰਜਾਬ ਹੈ, ਮੇਰੀ ਕਿਸਾਨੀ ਹੈ।
माना जी, माना जी, सुबह से लगातार आंसू गैस के गोले चलाए जा रहे हैं, कैसे कैसे पार जाएंगे?
ਮੈਂ ਕਿਹਾ ਤੂੰ ਫਿਕਰ ਨਾ ਕਰ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਅਸੀਂ ਦੇਸ਼ ਆਜ਼ਾਦ ਕਰਵਾਇਆ, ਅਸੀਂ ਪੂਰੇ ਦੇਸ਼ ਦਾ ਪੰਜਾਬ ਮਾਲਕ ਆ, ਸਾਡੀ ਸਿੱਖ ਕੌਮ ਪੂਰੇ ਇਸ ਦੇਸ਼ ਦੀ ਮਾਲਕ ਆ। ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਮੋਦੀ ਵਰਗਿਆਂ ਨੂੰ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਅਸੀਂ ਜੇ ਤੁਹਾਡੇ ਕੋਲੇ ਪੰਜਾਬੀ ਚਲੇਗਾ, ਤੁਹਾਡੇ ਕੋਲੇ ਅੱਲੇ ਪੱਲੇ ਕੀ ਰਹਿਣਾ? ਸਾਡਾ ਜਿਹੜੀ ਇਹਨਾਂ ਨੂੰ ਕੌਮ ਦਾ
कीलें कीलें बिछा दी सड़कों के ऊपर, कंक्रीट खड़ा कर दिया, क्या करेंगे?
ਇਹਨਾਂ ਦਾ ਤੁਸੀਂ ਦੇਖੋ ਲੋ ਹਾਲਾਤ ਕੀ ਬਣਦਾ, ਇਹਨਾਂ ਦੇ ਹਾਲਾਤ ਨੇ। ਮੈਂ ਥੋੜਾ ਜਿਹਾ ਬਿਮਾਰ ਆ, ਪਰ ਕੱਲੇ ਕੱਲੇ ਜਿਹੜਾ ਤੁਹਾਡਾ ਸਵਾਲ ਆ, ਮੇਰਾ ਜਵਾਬ ਦੇ ਕੇ ਜਾਓ। ਬੁਖਾਰ ਚੜਿਆ ਹੋਇਆ ਮੇਰੇ ਕਰ।
जी, तो ये थे माना सिद्धू जो कि बीमार हैं, लेकिन बावजूद इसके यहाँ पर पहुंचे हैं सिर्फ किसान युवाओं में जोश भरने के लिए। अंबाला से हरियाणा तक के लिए कमलप्रीत सब्रवाल। आंदोलन में युवाओं में जोश भरने के लिए यहाँ पर माना सिद्धू पहुंचे हैं। माना सिद्धू से बातचीत करेंगे। माना जी, आप यहाँ पर पहुंचे हैं किसान आंदोलन में,
ਮੈਂ ਥੋੜਾ ਜਿਹਾ ਬਿਮਾਰ ਬਹੁਤ ਚੱਲ ਰਿਹਾ ਨਾ, ਇਸ ਕਰਕੇ ਮੇਰੇ ਤੋਂ ਬਾਹਲੀਆਂ ਗੱਲਾਂ ਤਾਂ ਨਹੀਂ ਹੁੰਦੀਆਂ, ਪਰ ਮੈਂ ਆਪਣੇ ਪੰਜਾਬ ਲਈ ਇੱਥੇ ਅਸੀਂ ਮਰਨ ਮਿਟਣ ਲਈ ਆਇਆ। ਮੈਂ ਜਵਾਨੀ ਆ ਮੇਰੀ, ਨੌਜਵਾਨ ਮੇਰੇ ਭਰਾਵਾਂ ਦੇ ਨਾਲ ਉਹਨਾਂ ਦੇ, ਮੈਂ ਘਰੇ ਬੈਠਾ ਸੀ, ਉਹਨਾਂ ਦੇ ਸੱਟਾਂ ਇੱਥੇ ਵੱਜ ਰਹੀਆਂ ਨੇ, ਮੈਂ ਉਹਨਾਂ ਦੇ ਨਾਲ ਸੱਟਾਂ ਖਾਣ ਲਈ ਇੱਥੇ ਆਇਆ। ਅਸੀਂ ਜੋ ਸਾਡੇ ਆਗੂਆਂ ਦਾ, ਜੋ ਸਾਡੇ ਲੋਕਾਂ ਦਾ, ਜੋ ਸਾਡਾ ਫਤਵਾ ਹੋਊਗਾ, ਉਹਨਾਂ ਦੇ ਨਾਲ ਮੈਂ ਆਪਣੇ ਲੋਕਾਂ ਦੇ ਲਈ ਮਰਨ ਲਈ ਖੜਨ ਲਈ ਆਇਆ ਇੱਥੇ। ਇਹ ਮੇਰਾ ਪੰਜਾਬ ਹੈ, ਮੇਰੀ ਕਿਸਾਨੀ ਹੈ।
माना जी, माना जी, सुबह से लगातार आंसू गैस के गोले चलाए जा रहे हैं, कैसे कैसे पार जाएंगे?
ਮੈਂ ਕਿਹਾ ਤੂੰ ਫਿਕਰ ਨਾ ਕਰ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਅਸੀਂ ਦੇਸ਼ ਆਜ਼ਾਦ ਕਰਵਾਇਆ, ਅਸੀਂ ਪੂਰੇ ਦੇਸ਼ ਦਾ ਪੰਜਾਬ ਮਾਲਕ ਆ, ਸਾਡੀ ਸਿੱਖ ਕੌਮ ਪੂਰੇ ਇਸ ਦੇਸ਼ ਦੀ ਮਾਲਕ ਆ। ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਮੋਦੀ ਵਰਗਿਆਂ ਨੂੰ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਅਸੀਂ ਜੇ ਤੁਹਾਡੇ ਕੋਲੇ ਪੰਜਾਬੀ ਚਲੇਗਾ, ਤੁਹਾਡੇ ਕੋਲੇ ਅੱਲੇ ਪੱਲੇ ਕੀ ਰਹਿਣਾ? ਸਾਡਾ ਜਿਹੜੀ ਇਹਨਾਂ ਨੂੰ ਕੌਮ ਦਾ
कीलें कीलें बिछा दी सड़कों के ऊपर, कंक्रीट खड़ा कर दिया, क्या करेंगे?
ਇਹਨਾਂ ਦਾ ਤੁਸੀਂ ਦੇਖੋ ਲੋ ਹਾਲਾਤ ਕੀ ਬਣਦਾ, ਇਹਨਾਂ ਦੇ ਹਾਲਾਤ ਨੇ। ਮੈਂ ਥੋੜਾ ਜਿਹਾ ਬਿਮਾਰ ਆ, ਪਰ ਕੱਲੇ ਕੱਲੇ ਜਿਹੜਾ ਤੁਹਾਡਾ ਸਵਾਲ ਆ, ਮੇਰਾ ਜਵਾਬ ਦੇ ਕੇ ਜਾਓ। ਬੁਖਾਰ ਚੜਿਆ ਹੋਇਆ ਮੇਰੇ ਕਰ।
जी, तो ये थे माना सिद्धू जो कि बीमार हैं, लेकिन बावजूद इसके यहाँ पर पहुंचे हैं सिर्फ किसान युवाओं में जोश भरने के लिए। अंबाला से हरियाणा।